ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਗੱਲਬਾਤ ਹੀ ਆਵਾਂ ਸੱਜਣੋ, ਅੱਜ ਜਾ ਰਹੇ ਹਾਂ ਆਪਾਂ ਮਲੋਟ। ਮਲੋਟ ਮੰਡੀ ਤੋਂ ਆਪਾਂ ਜੋ ਆਪਾਂ ਫੋਰ ਟਰੈਕਟਰ ਫੌਜੀ ਭਰਾ ਦਾ ਜੋ ਤਿਆਰ ਕਰ ਰਹੇ ਹਾਂ ਬਹਿਬਲ ਕਲਾਂ ਤੋਂ। ਸੋ ਉਸ ਟਰੈਕਟਰ ਦੇ ਵਿੱਚ ਆਪਾਂ ਟਿਊਬਾਂ ਵਗੈਰਾ, ਤੇਲ ਬ੍ਰੇਕਾਂ ਵਾਲੀਆਂ, ਪਾਵਰ ਵਾਲਾ ਹਿੱਸਾ ਤੇ ਕੁਝ ਪਾਵਰ ਸਟੀਅਰਿੰਗ ਦਾ ਸਮਾਨ ਲੈਣ ਲਈ ਆਪਾਂ ਨੂੰ ਜਾਣਾ ਪੈਣਾ ਉੱਥੇ। ਤੇ ਚਲੋ ਸੱਜਣੋ, ਚੱਲਦੇ ਆਪਾਂ, ਬਾਕੀ ਤੁਹਾਨੂੰ ਰਸਤੇ ਦਾ ਰਿਵਿਊ ਦਿਆਂਗੇ ਤੇ ਉੱਥੇ ਤੁਹਾਨੂੰ ਜਾ ਕੇ ਦਿਖਾਵਾਂਗੇ ਕੀ ਕੀ ਪਾਰਟਸ ਆਪਾਂ ਲੈਣੇ ਅੱਜ ਤੇ ਕਿਹੜਾ ਕਿਹੜਾ ਪਾਰਟਸ ਉਹਨਾਂ ਕੋਲ ਮਿਲਦਾ। ਤੇ ਸੋ ਸੱਜਣੋ, ਅੱਜ ਦੇ ਵਲੌਗ ਦੇ ਵਿੱਚ ਬਣੇ ਰਹਿਣਾ ਤੁਸੀਂ। ਤੇ ਵਲੌਗ ਦੀ ਆਪਾਂ ਸਟਾਰਟਿੰਗ ਕਰਦੇ ਹਾਂ ਵਰਕਸ਼ਾਪ ਤੋਂ। ਵਰਕਸ਼ਾਪ ਤੋਂ ਅੱਜ ਜੋ ਰਾਈਡ ਆਪਾਂ ਬਾਈਕ ਤੇ ਕਰਾਂਗੇ, ਕਿਉਂਕਿ ਸਾਨੂੰ ਮਲੋਟ ਇੱਥੇ ਨੇੜੇ ਪੈਂਦਾਗਾ। ਬਾਈਕ ਤੇ ਚੱਲ ਕੇ ਤੁਹਾਨੂੰ ਸਾਰਾ ਰਸਤੇ ਦਾ ਰਿਵਿਊ, ਕਿਹੜੇ ਕਿਹੜੇ ਪਿੰਡ ਵਿੱਚ ਦੀ ਕਿੱਥੋਂ ਕਿੱਥੋਂ ਦੀ ਲੰਘਦੇ ਆ, ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਚਲੋ ਸੱਜਣੋ, ਬਾਈਕ ਕਰ ਲਈ ਆਪਾਂ ਸਟਾਰਟ। ਇਹ ਬਾਈਕ ਕਰ ਲਈ ਸਟਾਰਟ ਤੇ ਇਧਰ ਆਪਣਾ ਜੋ ਪਾਰਟਸ ਆਗਾ ਮੋੜਨ ਕਰਨ ਵਾਲਾ, ਤੇ ਉਹ ਆਪਾਂ ਲੈ ਲਿਆ। ਤੇ ਅੱਜ ਆਪਣੇ ਨਾਲ ਜਾ ਰਿਹਾ ਅੰਗਦ। ਹਾਂ, ਦੋਸਤਾਂ ਨੂੰ ਹਾਈ ਕਰਦੇ। ਠੀਕ ਹੈ ਠੀਕ ਹੈ, ਇਹ ਜਾ ਰਿਹਾ ਮੁੰਡਾ ਖੁਸ਼ ਆ। ਤੇ ਚਲੋ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਸਾਰਾ ਸਿਸਟਮ ਤੇ ਰਸਤੇ ਦਾ ਰਿਵਿਊ ਦਿਆਂਗੇ ਤੁਹਾਡੇ ਨਾਲ। ਆਓ ਚੱਲਦੇ ਆਂ, ਚਲੋ ਵੀ।
ਟੇਢਾ ਕਰਕੇ।
ਹੂੰ, ਕਿਵੇਂ ਤਿਆਰੀ ਹੈ ਫਿਰ?
ਓਕੇ, ਡਨ ਡਨ।
ਬਾਈਕ ਆ, ਮੋਟਰਸਾਈਕਲ ਤੇ ਜਾਣਾ ਆਪਾਂ, ਤੁਹਾਨੂੰ ਰਸਤੇ 'ਚ ਸਾਰਾ ਦਿਖਾਵਾਂਗੇ, ਕਿਉਂਕਿ ਗੱਡੀ ਆਪਣੀ ਅੱਜ ਘਰ ਨਹੀਂ ਗਈ, ਉਹ ਆਪਣਾ ਛੋਟਾ ਬ੍ਰਦਰ ਲੈ ਕੇ ਗਿਆ ਵਾ ਵਿਆਹ। ਤੇ ਚਲੋ ਅੱਜ ਫਿਰ ਸਾਨੂੰ ਬਾਈਕ ਤੇ ਜਾਣਾ ਪਊਗਾ। ਤੇ ਇੱਕ ਇੱਧਰ ਜਿਹੜਾ ਆਪਣਾ ਫੋਰ ਟਰੈਕਟਰ ਦਾ ਇੰਜਨ ਵੱਜ ਰਿਹਾ ਹੈਗਾ, ਪਰ ਲੇਕਿਨ ਇੰਜਨ ਆਪਾਂ ਨੂੰ ਦੁਬਾਰਾ ਖਰਾਬ ਤੇ ਭੇਜਣਾ ਪਿਆ, ਕਿਉਂਕਿ ਥੋੜੀ ਜਿਹੀ ਉਹਦੇ ਵਿੱਚ ਪ੍ਰੋਬਲਮ ਰਹਿ ਗਈ ਸੀਗੀ। ਤੇ ਚਲੋ ਸੈਟਿੰਗ ਕਰਨ ਲਈ ਆਪਾਂ ਦੁਬਾਰਾ ਭੇਜਿਆ। ਲਓ ਸੱਜਣੋ, ਫਿਰ ਆਪਾਂ ਰਸਤੇ 'ਚ ਚੱਲਦੇ ਆਂ ਤੇ ਚੱਲ ਕੇ ਤੁਹਾਨੂੰ ਉੱਥੋਂ ਦਾ ਰਿਵਿਊ ਦਿੰਨੇ ਆ ਸਾਰਾ, ਤੇ ਜਾ ਕੇ ਤੁਹਾਨੂੰ ਸਾਰਾ ਜਿਹੜੇ ਜਿਹੜੇ ਪਿੰਡ ਆਉਂਦਾ ਸਾਨੂੰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਹੁਣ ਇਸ ਟਾਈਮ ਆਪਾਂ ਰਣ ਸਿੰਘ ਵਾਲੇ ਤੋਂ ਜੈਤੋ ਰੋਡ ਨੂੰ ਮੁੜਾਂਗੇ। ਹੁਣ ਆਪਾਂ ਜੈਤੋ ਰਣ ਸਿੰਘ ਵਾਲਾ ਪਹੁੰਚੇ ਆ ਤੇ ਹੁਣ ਆਪਾਂ ਜੈਤੋ ਮੋੜ ਮੁੜਾਂਗੇ। ਉਹ ਜੈਤੋ ਵਾਲਾ ਆਪਣਾ ਸਾਈਨ ਬੋਰਡ ਆ ਗਿਆ ਤੇ ਚਲੋ ਚੱਲਦੇ ਆ ਆਪਾਂ ਅੱਗੇ। ਲਓ ਸੱਜਣੋ, ਸਾਹਮਣੇ ਆ ਗਿਆ ਆਪਣੇ ਜੈਤੋ। ਤੇ ਜੈਤੋ ਚ ਐਂਟਰ ਹੋ ਕੇ ਤੁਹਾਨੂੰ ਦਿਖਾਉਨੇ ਆ। ਤੇ ਜੈਤੋ ਤੋਂ ਬਾਅਦ ਆਪਾਂ ਚੱਲਾਂਗੇ ਰਾਮਿਆਣਾ, ਮੱਲਣ, ਗਿੱਦੜਬਾਹਾ। ਗਿੱਦੜਬਾਹਾ ਜਾਂਦੇ ਜਾਂ ਦੇਖਦੇ ਆਪਾਂ ਕਿੱਧਰ ਨੂੰ ਜਾਂਦੇ ਆ, ਤਾਂ ਤੁਸੀਂ ਜ਼ਰੂਰ ਬਣੇ ਰਹਿਣਾ ਵੀਡੀਓ ਦੇ ਨਾਲ।
ਚਲੋ ਸੱਜਣੋ, ਜੋ ਆਪਾਂ ਮਲੋਟ ਆ ਗਏ ਸੀਗੇ ਤੇ ਆਹ ਦੇਖ ਸਕਦੇ ਹੋ ਮਲੋਟ ਦੀ ਟਰੈਕਟਰ ਮੰਡੀ ਤੁਸੀਂ। ਬਾਕੀ ਆਹ ਜਗ੍ਹਾ ਤੇ ਬਠਿੰਡਾ ਰੋਡ ਤੇ ਟਰੈਕਟਰ ਦੀ ਮੰਡੀ ਲੱਗਦੀ ਹੈ ਇੱਥੇ ਮਲੋਟ ਐਤਵਾਰ ਵਾਲੇ ਦਿਨ। ਬਾਕੀ ਤੁਹਾਨੂੰ ਆਉਂਦੇ ਸਮੇਂ ਤੁਹਾਨੂੰ ਨਜ਼ਰ ਮਰਾ ਦਾਂਗੇ ਕਿਹੜੇ ਕਿਹੜੇ ਟਰੈਕਟਰ ਇੱਥੋਂ ਮਿਲਦੇ ਨੇ। ਲਓ ਸੱਜਣੋ, ਆਪਾਂ ਪਹੁੰਚ ਗਏ ਸੀ ਮਲੋਟ ਤੇ ਮਲੋਟ ਇੱਧਰ ਆਪਣੇ ਮੱਲ ਸਾਹਿਬ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆ ਜਾਓ ਥੱਲੇ ਉਤਰੇ ਹੋ।
ਚੱਲ ਚੱਲ, ਹਾਏ ਹਾਏ।
ਲੈ ਲੈ ਐਵੇਂ ਪੋਜ ਬਣਾਉਣੇ ਆ, ਕਹਿੰਦਾ ਥੱਲੇ ਉਤਰ ਕੇ ਪੌੜੀਆਂ ਤੋਂ ਆ। ਲੈ ਅੱਜ ਫਿਰ ਕੀ ਦੇ ਰਹੇ ਹੋ ਸਾਨੂੰ?
ਮੈਂ ਤੁਹਾਨੂੰ ਪਾਵਰ ਕਿੱਟ ਦਾ ਸਮਾਨ ਦੇ ਰਿਹਾ,
ਠੀਕ ਆ, ਤੇ ਆਪਾਂ ਨੂੰ ਇੱਕ ਤਾਂ ਹੁੱਕ ਚਾਹੀਦੀ ਆ, ਇਹ ਹੈਵੀ ਦੇਈ ਚੰਗਾ ਹੁੱਕ।
ਹੁੱਕ ਦੇ ਦਿੰਦੇ ਆ। ਹੈਵੀ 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 ਫੁੱਲ।
ਲਓ ਵੀ ਸੱਜਣੋ, ਆਪਾਂ ਫੌਜੀ ਭਰਾ ਦੇ ਟਰੈਕਟਰ ਤੇ ਜੋ ਸਮਾਨ ਲਾ ਰਹੇ ਆ ਟਰੈਕਟਰ ਦੇ ਉੱਪਰ ਆਪਾਂ ਹੈਵੀ ਹੁੱਕ ਵਗੈਰਾ ਲਾ ਰਹੇ ਆ। ਅੱਛਾ, ਆਹ ਦੇਵੋਗੇ ਹੁੱਕ?
ਹੂੰ।
ਠੀਕ ਆ ਜੀ।
ਬਾਊ ਜੀ, ਇਹਦਾ ਵੇਟ ਕਰ ਦੋ ਹੁੱਕ ਦਾ।
ਇਹ ਇੱਕ ਉਹ ਉਹ ਵਾਲੀ ਹੁੱਕ ਆ?
ਉਹ ਹਲਕੀ ਹੈ।
ਅੱਛਾ, ਕਿੰਨਾ ਕੁ ਫਰਕ ਹੈ ਇਹਦਾ weight ਦਾ?
ਵੇਟ ਦਾ ਬਹੁਤ ਫਰਕ ਹੋਊਗਾ, ਇਹ ਪੈਂਤੀ ਪਲੱਸ ਹੋਊਗੀ।
ਇਹਦੀ ਫਿਨਿਸ਼ਿੰਗ ਨਹੀਂ ਸਹੀ ਯਾਰ, ਉਹ ਹੀ ਦੇ ਦੇ ਹੁੱਕ।
ਉਹ ਉਹ ਦੇਖ ਲਓ, ਇੱਕ ਇੱਕ ਆ ਵੀ ਹੁੱਕ।
ਆਹ ਹਾਂ, ਆਹ ਨੀਚੇ ਵਾਲੀ ਹੁੱਕ ਦੇ ਦੇ ਜੀ, ਆਹ ਹੁੱਕ ਕੱਢ ਦਿਓ।
ਹਲੋ, ਉਹ ਬਾਹਰ ਵੀ ਪਈ ਹੁੱਕ।
ਹਾਂ, ਇਹ ਬਾਹਰ ਹੈਗੀ। ਲਓ ਵੀ ਮਿੱਤਰੋ, ਹੁੱਕਾ ਵਗੈਰਾ ਲੈ ਕੇ ਆਪਾਂ ਚੱਲਦੇ ਹਾਂ। ਇਸ ਤੋਂ ਬਾਅਦ ਬਾਕੀ ਤੁਹਾਨੂੰ ਸਾਰਾ ਪਾਰਟ ਖੁੱਲ ਕੇ ਤੁਹਾਨੂੰ ਸਾਰਾ ਪਾਰਟਸ ਘੁੰਮ ਕੇ ਦਿਖਾਣੇ ਆ। ਲਓ ਜੀ, ਇੱਧਰ ਮੱਲ ਸਾਹਿਬ ਸਾਨੂੰ ਦੇਣਗੇ ਅਗਲੇ ਰਿਮ ਹਜ਼ਾਰ ਵਾਲੇ, ਤੇ ਆਪਾਂ ਪਿਛਲੇ ਕੜੇ ਰਿਮ ਵੀ ਆਪਾਂ ਨਵੇਂ ਲੈਣੇ ਨੇ ਸੋਲਾਂ ਵਾਲੇ, ਉਹ ਇਹਨਾਂ ਚੋਂ ਲੈ ਕੇ ਚੱਲਾਂਗੇ ਆਪਾਂ। ਇਹ ਇਹਨਾਂ ਦਾ ਰਿਮਾਂ ਦਾ ਸ਼ਾਪ ਆ ਗਈ ਇਹਨਾਂ ਦੀ। ਕਿਵੇਂ ਹਨੇਰਾ ਕਰੀ ਬੈਠਾ। ਲਓ ਚੱਕੋ ਜੀ, ਲੈਣੇ ਆਪਾਂ ਰਿਮ ਨਵੇਂ, ਡੱਬਾ ਬੰਦ, ਹਜ਼ਾਰ ਵਾਲੇ, ਹਜ਼ਾਰ ਵਾਲੇ ਲਿਮ। ਹਾਂ, ਫਾਰਮ ਟਰੱਕ ਸੱਠ ਜਿਹੜਾ ਟੀ ਟਵੰਟੀ ਵਾਲਾ ਹਿੱਸਾ ਦਿੱਤਾ ਤੁਸੀਂ, ਉਹਦੇ ਲਾ ਰਹੇ ਆਪਾਂ ਹਜ਼ਾਰ ਵਾਲੇ ਰਿਮ ਅਗਲੇ ਬੰਨੇ।
ਚੈੱਕ ਕਰੋ।
ਲਓ ਜੀ, ਚੈੱਕ ਕਰੋ, ਇਹ ਆਪਾਂ ਨੂੰ ਰੈਮ ਬਾਈ ਜੀ ਸਾਰੇ ਸਾਈਜ਼ ਵਾਲੇ ਮਿਲ ਜਾਂਦੇ ਆ ਕਿ ਆਪਾਂ ਨੂੰ?
ਸਾਰੇ ਸਾਰੇ।
ਅੱਛਾ ਅੱਛਾ, ਹਜ਼ਾਰ ਤੋਂ ਬਾਅਦ ਫਿਰ ਕਿਹੜਾ ਆਉਂਦਾ ਕਿ ਲਾਸਟ ਹੈ ਹਜ਼ਾਰ?
ਨਹੀਂ, ਇਹਦੇ ਚ ਹੁਣ ਨਵੇਂ ਮਾਡਲ ਦਾ ਇੱਕ ਹੋਰ ਆ ਗਿਆ ਫਾਰਮ ਸੱਠ ਦਾ।
ਠੀਕ ਆ।
ਉਹ ਵੀਹ ਨੰਬਰ ਆ ਗਿਆ।
ਅੱਛਾ, ਵੀਹ ਵੀ ਆ ਗਿਆ।
ਹਾਂ।
ਅੱਛਾ ਅੱਛਾ ਅੱਛਾ। ਤੇ ਜਿਹੜੀਆਂ ਸ਼ੋਆਂ ਵਗੈਰਾ ਮਹਿੰਦਰਾ ਦੀਆਂ ਪਈਆਂ, ਇਹ ਕਿਵੇਂ ਨਵੀਆਂ ਕਿ?
ਇਹ ਨਵੀਂ ਹੈ, ਬਿਲਕੁਲ ਫਰੈਸ਼ ਹੈ ਜੀ,
ਅੱਛਾ, ਨਵੀਆਂ। ਫਿਟਿੰਗ ਸਹੀ ਹੈ ਇਹਨਾਂ ਦੀ?
ਫੁੱਲ ਗਰੰਟਡ।
ਓਕੇ ਓਕੇ। ਆ ਦੇਖੋ, ਇੰਨਾ ਚੌੜਾ ਰਿਮ ਆ ਗਿਆ ਸੱਜਣੋ। ਲਓ ਜੀ, ਡੱਬੇ ਚੋਂ ਨਿਕਲ ਚੁੱਕਿਆ ਰਿਮ ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਕੁਆਲਿਟੀ ਚੈੱਕ ਕਰੋ ਕੰਪਨੀ ਦਾ, ਸੀ ਡਬਲਯੂ ਪੀ ਐਲ ਦਾ,
ਆ ਵੇ ਨਵਾਂ ਟਰੈਕਟਰ ਜੋ ਏਜੰਸੀ ਚੋਂ ਆਊਗਾ ਸੱਜਣੋ, ਉਹਦੇ ਵੀ ਆਹ ਕੰਪਨੀ ਦਾ ਰਿਮ ਲੱਗਿਆ ਹੋਊਗਾ ਸੀ ਡਬਲਯੂ, ਕਿਉਂਕਿ ਕੈਮਰੇ 'ਚ ਹਨੇਰਾ ਹੋਣ ਕਾਰਨ ਕਰਕੇ ਦਿਸ ਨਹੀਂ ਰਿਹਾ।
ਡਬਲਯੂ ਪੀ ਐਲ।
ਬਾਕੀ ਤੁਹਾਨੂੰ ਆਹ ਪਲੇਟ ਦੇ ਉੱਪਰ ਮਾਰਕ ਲੱਗਿਆ ਹੋਇਆ, ਆਹ ਦੇਖੋ।
ਇਹਦੀ ਪਲੇਟ ਤੇ ਵੀ ਮਾਰਕਾ ਲੱਗਾ ਹੋਇਆ।
ਲਓ ਜੀ,
ਬਸ ਡੱਬੇ ਚੱਕ ਰਹੇ ਪਏ।
ਹਾਂ, ਦੋ ਪੀਸ ਚੱਕ ਲੈ ਡੱਬਾ। ਚਾਚਾ ਇੱਕ ਸਾਡਾ ਲੈ
ਚਾਚੇ ਸਾਰੇ ਇੱਕੋ ਜਿਹੇ ਆ।
ਐਂ ਕੰਮ ਲਈਦਾ ਚਾਚਿਆਂ ਤੋਂ ਕਿ ਨਹੀਂ?
ਹਾਂ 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 ਹਾਂ।
ਠੀਕ ਹੈ ਠੀਕ ਹੈ। ਖੁਰਾਕ ਭਾਲੀ ਆ ਨਾ ਚਾਚੀ ਦੀ ਸਾਡੀ ਦੀ, ਹੈ ਨਾ? ਠੀਕ ਹੈ।
ਪਾਉਂਦੀ ਬਹੁਤ ਕੁਝ, ਦੇਸੀ ਘਿਓ ਨਾਲ ਰੋਟੀਆਂ ਖਵਾਉਂਦੀ ਹੈ।
ਅੱਛਾ, ਹਾਂ ਠੀਕ ਹੈ ਠੀਕ ਹੈ, ਤਾਂ ਹੀ ਫਿਰ ਵਾਹਵਾ ਸਰੀਰ ਬਣਿਆ ਵਾ ਕਿ ਨਹੀਂ?
ਚਾਚੀ ਕਹਿੰਦੀ ਭੈਣ ਚੋ ਢਿੱਲਾ ਨਹੀਂ ਛੱਡਣਾ ਤੈਨੂੰ।
ਠੀਕ ਹੈ ਠੀਕ ਹੈ। ਫਿਰ ਕੰਮ ਵੀ ਤੇਥੋਂ ਚਾਚੀ ਨੇ ਲੈਣਾ ਪੂਰਾ, ਫਿਰ ਮਿਹਨਤ ਵੀ ਕਰਦਾ ਹੱਥਾਂ ਤੱਕ।
ਬਾਬਾ ਪੂਰੇ ਕੰਮ ਲੈਂਦੀ ਪੂਰੇ।
ਹਾਂ, ਪੂਰਾ ਪੂਰਾ ਠੀਕ ਹੈ।
ਆ ਚਾਬੀ
ਝਾੜੂ ਝੂੜੂ ਤਾਂ ਲਾਉਂਦੀ ਚਾਚੀ ਸਾਡੀ?
ਐ ਤਾਂ ਵੀਰੇ ਨਹੀਂ, ਇਹ ਇਹ ਚੀਜ਼ ਤੋਂ ਤਾਂ ਰਹਿ ਤਾਂ ਨਾ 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 ਨਾ, ਬਚੇ ਬਚੇ, ਇਹ ਚੀਜ਼ਾਂ ਤੋਂ ਬਣਾਏ ਤਾਂ।
ਅੱਛਾ ਠੀਕ ਆ। ਕੁੱਟ ਕੱਟ ਤਾਂ ਨਹੀਂ ਪੈਂਦੀ? ਠੀਕ ਹੈ, ਬਚਿਆ ਠੀਕ ਹੈ। ਓਕੇ। ਅੱਛਾ ਸੱਜਣੋ, ਜੋ ਆਪਾਂ ਲਿੰਕਾਂ ਵਗੈਰਾ, ਲੈਵਲਰ ਵਗੈਰਾ, ਉਹ ਵੀ ਈ ਟੌਪ ਕੰਪਨੀ ਦੇ ਲੈ ਲੈਣੇ ਤੇ ਬਾਕੀ ਤੁਹਾਨੂੰ ਸਾਰਾ ਪਾਰਟਸ ਆ ਵਰਕਸ਼ਾਪ ਤੇ ਜਾ ਕੇ ਦਿਖਾਵਾਂਗੇ। ਹੁਣ ਆਪਾਂ ਲੈਨੇ ਇਹਦੇ ਲੈਵਲਰ ਅਸੈਂਬਲੀ, ਲੈਵਲਿੰਗ ਅਸੈਂਬਲੀ ਇਹ ਵਾਲੀਆਂ ਪੈਣਗੀਆਂ ਨਾ ਲੈਵਲਿੰਗ?
ਹਾਂ, ਵਧੀਆ ਦੇਵਾਂਗੇ ਦੇਸੀ ਦਾ।
ਨਹੀਂ ਨਹੀਂ, ਰੀਨਲ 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 ਆਪਾਂ ਕੰਪਨੀ ਦਾ ਲੈਵਲਿੰਗ ਅਸੈਂਬਲੀ ਲੈ ਰਹੇ ਆ। ਲਓ ਚੱਕੋ ਜੀ।
ਸਪਲਾਈ ਦਾ
ਹਾਂ, ਇਹ ਇਹ ਵੀ ਲੈਫਟ ਰਾਈਟ ਹੁੰਦੀ ਆ।
ਨਾ, ਇਹਦੀ ਲੈਫਟ ਰਾਈਟ ਨਹੀਂ,
ਅੱਛਾ ਠੀਕ ਹੈ ਜੀ। ਲਓ ਸੱਜਣੋ, ਆਪਾਂ ਲੈਵਲਿੰਗ ਅਸੈਂਬਲੀ ਲੈ ਲਈ ਤੇ ਪਲੇਟਾਂ ਵੀ ਦੇ ਦਿਓ ਦੀਆਂ।
ਪਲੇਟਾਂ ਦੇ ਦੇ।
ਠੀਕ। ਮਿੱਤਰੋ, ਜੋ ਲਿੰਕਾਂ ਦਾ ਮਾਰਕਾ ਚੈੱਕ ਕਰੋ ਈ ਟੌਪ ਵਾਲਾ। ਇਹ ਆਪਾਂ ਹੈਵੀ ਚ ਲੈ ਲਈਆਂ ਲਿੰਕਾਂ, ਕਿਉਂਕਿ ਇਹਦੇ ਚ ਦੋ ਤਰ੍ਹਾਂ ਦੀਆਂ ਲਿੰਕਾਂ ਆਉਂਦੀਆਂ।
ਆ ਆ ਆ ਵੀ ਟੌਪ ਦੇ।
ਆ ਆ ਡੰਡੇ ਵੀ ਈ ਟੌਪ ਦੇ ਲਏ ਨੇ ਆਪਾਂ, ਆ ਵੀ ਤੁਸੀਂ ਦੇਖ ਸਕਦੇ ਹੋ। ਆ ਦੇਖੋ। ਚਲੋ ਬਾਕੀ ਲੈ ਕੇ ਪਾਰਟਸ ਆਪਾਂ ਚੱਲਦੇ ਆ ਥੱਲੇ।
ਆ ਦੇਖੋ, ਆ ਵੀ ਕੰਪਨੀ ਦਾ, ਜੈਕਾਲੋ ਕੰਪਨੀ ਦਾ, ਇਹਦੇ ਤੇ ਵੀ ਮਾਰਕਾ ਤੱਕ ਮੈਂਸ਼ਨ ਹੈ।
ਹੂੰ ਠੀਕ ਹੈ, ਓਕੇ। ਲਓ ਸੱਜਣੋ, ਆਪਾਂ ਫੋਰਡ ਦਾ ਜੋ ਪਾਰਟਸ ਸੀ ਲੈ ਲਿਆ ਤੇ ਆ ਤੁਸੀਂ ਦੇਖ ਸਕਦੇ ਹੋ ਰੈਮ ਵਗੈਰਾ ਆਪਾਂ ਲੱਦ ਲਏ ਨੇ। ਬਾਕੀ ਹਜੇ ਆਪਣਾ ਪਾਰਟਸ ਕੱਲ ਨੂੰ ਆਊਗਾ ਆਪਣੀ ਸ਼ਾਪ ਤੇ। ਤੇ ਇੱਧਰ ਤੁਹਾਨੂੰ ਦਿਖਾ ਦਿੰਨੇ ਅੰਦਰਲੇ ਪਾਸੇ ਆਪਣਾ,
ਆ ਤਾਂ ਵੇਖ ਜੇ ਮੰਗਾਏ ਤਾਂ ਉਹ ਪਲੇਟ ਦੇ ਉੱਤੇ ਲਿਖਿਆ ਹੋਊਗਾ।
ਕਿਉਂਕਿ ਬਾਕੀ ਜਿਹੜੇ ਭਰਾ ਨੇ ਪਾਰਟਸ ਦੀ ਜ਼ਰੂਰਤ ਹੋਈ, ਤੁਸੀਂ ਇੱਧਰ ਮਲੋਟ ਆ ਸਕਦੇ ਹੋ।
ਤੁਹਾਡੀ ਨਿਗਾਹ ਮਰਾ ਦਿਆਂ ਇੱਕ ਵਾਰੀ ਮੋਟਾ ਮੋਟੇ ਆਈਟਮਾਂ ਤੇ ਸਾਰੀ, ਕਿਉਂਕਿ ਅਸੀਂ ਆਏ ਬਹੁਤ ਵਾਰੀ ਇੱਥੇ ਆ ਚੁੱਕੇ ਹਾਂ ਤੇ ਸਾਰਾ ਪਾਰਟਸ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਅਸੀਂ। ਆਹ ਨੌ ਸੌ ਤਰੇਹਠ ਵਾਲੇ ਅੱਡ ਹੋ ਗਏ। ਜੋ ਇੱਧਰਲੀ ਜਗ੍ਹਾ ਕਰਦੇ ਟਰੈਕਟਰ ਦਾ ਆਪਰੇਸ਼ਨ, ਕਿਉਂਕਿ ਇੱਥੇ ਜੋ ਟਰੈਕਟਰ ਆਉਂਦਾ ਇੱਥੇ ਖੋਲ੍ਹਦੇ ਨੇ ਇਹ ਸਾਰਾ ਸਕ੍ਰੈਪ, ਕਿਉਂਕਿ ਜੇ ਕਿਸੇ ਭਰਾ ਨੂੰ ਪਾਰਟਸ ਦੀ ਜ਼ਰੂਰਤ ਹੈ, ਕਿਉਂਕਿ ਅੱਗੇ ਸੀਜ਼ਨ ਆਉਂਦਾ ਜਾਂਦਾ ਟਰੈਕਟਰਾਂ ਦਾ, ਤੁਸੀਂ ਲੈ ਸਕਦੇ ਹੋ ਇੱਥੇ ਏਸੀ ਵਗੈਰਾ। ਲਓ ਸੱਜਣੋ, ਆਪਾਂ ਜੋ ਪਾਰਟਸ ਲੈ ਲਿਆ ਸੀਗਾ ਤੇ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਵਰਕਸ਼ਾਪ। ਇਹ ਰਜੇਸ਼ ਨੇ ਦੇਤਾ ਆਪਾਂ ਨੂੰ ਸਮਾਨ ਸਾਰਾ। ਕਹਣੇ ਰਜੇਸ਼? ਇਹ ਰਜੇਸ਼ ਬੰਦਾ, ਇਹ ਇੱਥੇ ਮੇਨ ਬੰਦਾ ਜਿਹਨੂੰ ਸਾਰੇ ਪਾਰਟਸ ਬਾਰੇ ਨੌਲੇਜ ਆ। ਇੰਜਨ ਉਂਜਨ ਦਾ ਤੁਹਾਨੂੰ ਅੱਗੇ ਵੀ ਵਿਖਾਉਂਦੇ ਰਹਿੰਦੇ ਹਾਂ ਅਸੀਂ। ਇੱਧਰ ਅਲਟਰਨੇਟਰ ਵਗੈਰਾ ਜੇ ਕਿਸੇ ਭਰਾ ਨੂੰ ਚਾਹੀਦੇ ਹੁਣ ਜਨਰੇਟਰ ਵਾਲੇ, ਆਹ ਦੇਖ ਸਕਦੇ ਹੋ, ਅਲਟਰਨੇਟਰ ਵਗੈਰਾ ਵੀ ਇਹਨਾਂ ਕੋਲੇ ਮਿਲਦੇ ਨੇ ਨਵੇਂ। ਬਾਕੀ ਇੰਜਨਾਂ ਵਗੈਰਾ ਦੀ ਤਾਂ ਅੱਗੇ ਆਪਾਂ ਵੀਡੀਓ ਆਲਰੇਡੀ ਪਾਈ ਹੋਈ ਆਪਣੇ ਚੈਨਲ ਤੇ, ਤੁਸੀਂ ਉੱਥੇ ਦੇਖ ਸਕਦੇ ਹੋ। ਹੂੰ ਕਿਹਦਾ ਟਰਬੋ? ਹਾਂ, ਜੇਸੀਬੀ ਵਾਲਾ ਟਰਬੋ ਹੈ, ਪੱਖਾ ਹੀ ਹੈ ਨਹੀਂ ਇਹਦਾ ਇੱਕ। ਚਲੋ ਸੱਜਣੋ, ਚੱਲਦੇ ਆਪਾਂ ਇਸ ਤੋਂ ਬਾਅਦ। ਹੂੰ ਇਹ ਭਰਾ ਬਾਈ, ਸਤਿ ਸ਼੍ਰੀ ਅਕਾਲ।
ਆਓ ਮਹਾਰਾਜ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ। ਕਿਵੇਂ ਅੱਜ YouTube ਪਾਉਂਦੇ ਨਹੀਂ ਵੀਡੀਓ ਫਿਰ?
ਅਸੀਂ YouTube ਵਾਲਾ ਬੰਦ ਕਰਦੇ ਜੀ, ਬਹੁਤ ਯਾਨੀ ਕਿ ਤਿਆਰ ਹੀ ਨਹੀਂ ਹੋ ਰਹੇ, ਵੇਖੋ ਤਾਂ ਸਹੀ ਨਾ ਹੈ।
ਅੱਛਾ ਅੱਛਾ, ਇੰਸਟਾ ਇੰਸਟਾ ਇੰਸਟਾ।
ਇੱਟਾਂ ਤੇ ਮਾੜੀ ਮੋਟੀ ਪਾ ਦੀ ਜਿੰਨੀ ਤਿਆਰ ਹੋਈਦਾ, ਹੁਣ ਤਾਂ ਤਿਆਰ ਵੀ ਨਹੀਂ ਹੋ ਰਹੇ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਮਤਲਬ ਅੱਛਾ, ਤੇ ਵੱਡਾ ਫੋਨ ਕਿੱਧਰ?
ਛੋਟੇ ਫੋਨ ਰੱਖਣ ਲੱਗ ਗਿਆ, ਵੇਖੋ ਜੀ ਹਾਲ ਹੈ।
ਆਈਫੋਨ ਆਪਣਾ?
ਵੱਡਾ ਫੋਨ ਹੀ ਬੰਦ, ਟਾਈਮ ਹੀ ਨਹੀਂ ਗੱਲ ਕਰਨ ਦਾ।
ਠੀਕ ਆ, ਵਧੀਆ ਵਧੀਆ ਜੀ, ਵਧੀਆ।
ਹੋਰ ਮਹਾਰਾਜ ਆ ਹੈਗੇ ਭਾਈ ਸਾਹਿਬ, ਬੜੇ ਬੋਰੋ ਆਏ ਨੇ, ਬੜੇ ਪਿਆਰ ਨਾਲ ਹੈਗੇ।
ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ,
ਮੇਨ ਸਮੋਸਿਆਂ ਦੇ ਮਾਲਕ ਆਏ ਨੇ।
ਠੀਕ ਠੀਕ ਆ।
ਸਮੋਸੇ
ਭਰਾ ਨੇ ਕੀ ਲਿਆ?
ਸਮੋਸੇ ਬੋਲੋ,
ਅੱਛਾ, ਜਨਰੇਟਰ ਲਿਆ ਜੀ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ,
ਸਮੋਸੇ ਤਾਂ ਖਾ ਕੇ ਜਾਵਾਂਗੇ ਜੀ।
ਸਮੋਸੇ ਖਵਾਵਾਂਗੇ।
ਠੀਕ ਹੈ ਠੀਕ ਹੈ ਜੀ। ਇਹਨਾਂ ਕੋਲ ਇੰਨਾ ਪਿਆਰ ਨਾਲ ਕਸਟਮਰ ਆਉਂਦੇ ਨੇ ਤੇ ਬਾਈ ਜੀ ਦਾ ਸੁਭਾਅ ਵੀ ਬਹੁਤ ਵਧੀਆ ਇਹਨਾਂ ਦਾ, ਤੁਸੀਂ ਜਰੂਰ ਇਹਨਾਂ ਕੋਲ ਵਿਜ਼ਿਟ ਕਰਿਓ। ਤੇ ਚਲੋ ਮਿੱਤਰੋ, ਇਸ ਤੋਂ ਬਾਅਦ ਹੁਣ ਤੁਹਾਨੂੰ ਬਹੁਤ ਵਾਰੀ ਆਪਾਂ ਪਾਰਟਸ ਵਗੈਰਾ ਵਿਖਾ ਚੁੱਕੇ ਆ ਤੇ ਇਸ ਤੋਂ ਬਾਅਦ ਚੱਲਦੇ ਆ ਆਪਾਂ ਵਰਕਸ਼ਾਪ।
ਚਲੋ ਸੱਜਣੋ, ਆਪਾਂ ਜੋ ਨਿਕਲੇ ਸੀ ਕਿੱਥੋਂ ਕਬਾੜ ਬਾਜ਼ਾਰ ਤੋਂ, ਤੇ ਸੋ ਹੁਣ ਆਪਾਂ ਵਰਕਸ਼ਾਪ ਤੇ ਚੱਲਦੇ ਆਂ। ਵਰਕਸ਼ਾਪ ਤੇ ਚੱਲ ਕੇ ਤੁਹਾਨੂੰ ਉੱਥੋਂ ਦਾ ਸਾਰਾ ਦਿਖਾਉਂਦੇ ਆ ਵੀ ਅੱਜ ਵਰਕਸ਼ਾਪ ਤੇ ਜਾਇਆ ਜਾਂਦਾ ਜਾਂ ਕੱਲ ਜਾਇਆ ਜਾਊਗਾ ਆਪਣੇ ਕੋਲੋਂ। ਦੇਖਦੇ ਆ ਕਿੰਨਾ ਹਨੇਰਾ ਹੁੰਦਾ, ਕਿਉਂਕਿ ਕਰੀਬ ਸਾਢੇ ਚਾਰ ਦਾ ਟਾਈਮ ਹੈ ਸ਼ਾਮ ਦਾ। ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ।